ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਮੈਂ ਤੁਹਾਡੇ ਨਾਲ ਨਾ ਪੂਰੀਆਂ ਡੂੰਘੀਆਂ ਤੇ ਗਹਿਰੀਆਂ ਗੱਲਾਂ ਕਰਨਾ ਚਾਹੁੰਦੀ ਹਾਂ ਵੀ ਜਿਸ ਕਰਕੇ ਤੁਹਾਨੂੰ ਵੀ ਪਤਾ ਲੱਗੇ ਵੀ ਦੁਨੀਆ ਤੇ ਹੋ ਕੀ ਰਿਹਾ, ਕੀ ਨਹੀਂ ਹੋ ਰਿਹਾ। ਨਹੀਂ ਤਾਂ ਆਪਾਂ ਇਸ ਭੁਲੇਖੇ 'ਚ ਹੀ ਸਾਰੀ ਉਮਰ ਕੱਢ ਜਾਂਦੇ ਹਾਂ, ਹਨਾ, ਵੀ ਮੇਰੇ ਨਾਲ ਐਂ ਹੋ ਰਿਹਾ, ਫਲਾਣੇ ਨਾਲ ਐਂ ਹੋ ਰਿਹਾ, ਮੈਂ ਦੁਖੀ ਹਾਂ, ਫਲਾਨਾ ਸੌਖਾ। ਉਸ ਵਿਸ਼ੇ 'ਤੇ ਮੈਂ ਤੁਹਾਡੇ ਕੋਲ ਨਾਲ ਅੱਜ ਵੀਡੀਓ ਪਾ ਕੇ ਆਪਦਾ ਦੁੱਖ ਸਾਂਝਾ ਕਰਦੀ ਹਾਂ, ਕਿਉਂਕਿ ਪਤਾ ਨਹੀਂ ਮੈਨੂੰ ਕੀ ਹੋਇਆ। ਮੈਨੂੰ ਐਂ ਲੱਗਦਾ ਵੀ ਜਿਹੜੇ ਬੰਦੇ ਦੇ ਵਿੱਚ ਦਿਲ ਦੇ ਵਿੱਚ ਹੁੰਦਾ, ਉਹਨੂੰ ਰੀਅਲ ਦੇ ਵਿੱਚ ਹੀ ਲੋਕਾਂ ਨੂੰ ਦੱਸਣਾ ਚਾਹੀਦਾ, ਹਨਾ। ਕੁਛ ਲੋਕ ਵਿਚਾਰੇ ਭੁਲੇਖੇ 'ਚ ਜ਼ਿੰਦਗੀ ਕੱਢ ਜਾਂਦੇ ਆ। ਮੈਂ ਉਹਨਾਂ ਦਾ ਕਰਕੇ ਇਹ ਕਹਿ ਰਹੀ ਹਾਂ ਵੀ ਵੀਡੀਓ ਹੁੰਦੀ ਹੈ ਜਿਹੜੀ, ਇਹਦੇ ਰਾਹੀਂ ਨਾ ਤੁਹਾਨੂੰ ਪਤਾ ਲੱਗ ਜਾਂਦਾ ਵੀ ਕਿਹਦੇ ਨਾਲ ਹੋ ਕੀ ਰਿਹਾ। ਦੇਖੋ ਜੀ, ਮੈਂ ਵੀਡੀਓ ਪਾਉਣ ਲੱਗ ਗਈ, ਮੈਂ YouTube 'ਤੇ ਆ ਗਈ, ਮੈਨੂੰ ਇਹ ਚੀਜ਼ ਦੀ ਕੋਈ ਪਰਵਾਹ ਨਹੀਂ ਵੀ ਕੌਣ ਮੇਰੇ ਨਾਲ ਆ, ਕੌਣ ਮੇਰੇ ਨਾਲ ਹੈ ਨਹੀਂ। ਕਿਉਂਕਿ ਜਦੋਂ ਤੁਸੀਂ ਮਾੜੇ ਸਮੇਂ ਦੇ ਵਿੱਚ ਇਕੱਲੇ ਰਹੇ ਹੋਵੋ, ਮਾੜਾ ਸਮਾਂ ਤੁਸੀਂ ਇਕੱਲਿਆਂ ਨੇ ਕੱਢਿਆ ਹੋਵੇ, ਤੁਹਾਨੂੰ ਜ਼ਿੰਦਗੀ 'ਚ ਸਤਿਕਾਰ ਨਾ ਮਿਲਿਆ ਹੋਵੇ, ਪਿਆਰ ਨਾ ਮਿਲਿਆ ਹੋਵੇ, ਹੈ ਨਾ, ਤਾਂ ਫਿਰ ਉਸ ਬੰਦੇ ਨੂੰ ਕੋਈ ਫਰਕ ਨਹੀਂ ਪੈਂਦਾ। ਕੋਈ ਉਹਨੂੰ ਮਾੜਾ ਕਹੇ, ਚੰਗਾ ਕਹੇ, ਕੋਈ ਉਹਨੂੰ ਇੱਜ਼ਤ ਵਾਲਾ ਕਹੇ, ਕੋਈ ਬੇਇੱਜ਼ਤਾ ਕਹੇ, ਵੀਰੇ ਉਹਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹ ਚੀਜ਼ਾਂ ਉਹ ਲੰਘਿਆ ਆਇਆ ਹੁੰਦਾ। ਜਿਵੇਂ ਕਿ ਮੇਰਾ ਸਫ਼ਰ ਆ, ਮੇਰਾ ਸਫ਼ਰ ਮੈਂ ਇਹਨਾਂ ਚੀਜ਼ਾਂ 'ਚੋਂ ਲੰਘ ਆਈ ਹਾਂ। ਵੀ ਜਦੋਂ ਤੁਸੀਂ ਤੁਹਾਡੇ 'ਤੇ ਬਹੁਤ ਮਾੜਾ ਸਮਾਂ ਚੱਲ ਰਿਹਾ ਹੁੰਦਾ, ਵੀ ਤੁਸੀਂ ਪੈਸੇ ਪੈਸੇ ਲਈ ਤਰਸ ਰਹੇ ਹੁੰਦੇ ਹੋ ਅਤੇ ਤੁਹਾਨੂੰ ਬਿਮਾਰੀਆਂ ਘੇਰ ਲੈਂਦੀਆਂ ਅਤੇ ਤੁਹਾਨੂੰ ਸਾਥ ਦੀ ਲੋੜ ਹੁੰਦੀ ਹੈ, ਉਦੋਂ ਤੁਹਾਨੂੰ ਕੋਈ ਸਾਥ ਨਹੀਂ ਦਿੰਦਾ, ਤੁਹਾਨੂੰ ਕੋਈ ਪੈਸਾ ਨਹੀਂ ਦਿੰਦਾ, ਤੁਹਾਨੂੰ ਕੋਈ ਪਿਆਰ ਨਹੀਂ ਦਿੰਦਾ। ਜਦੋਂ ਤੁਸੀਂ ਉਹ ਸਮਾਂ ਇਕੱਲੇ ਰਹਿ ਕੇ ਕੱਟ ਲੈਂਦੇ ਹੋ, ਹੈ ਨਾ, ਫਿਰ ਮਤਲਬ ਨਹੀਂ ਰਹਿੰਦਾ ਵੀ ਤੁਹਾਡੇ ਲਈ ਕੋਈ ਕੀ ਸੋਚਦਾ। ਸੱਚੀ ਪੁੱਛੋ, ਬੰਦਾ ਦੁਨੀਆ ਤੋਂ ਦੂਰ ਹੋ ਜਾਂਦਾ। ਮੈਂ ਇਸ ਟਾਈਮ ਦੁਨੀਆ ਤੋਂ ਦੂਰ ਹੋ ਚੁੱਕੀ ਹਾਂ ਜੀ, ਇੰਨੀ ਕੁ ਦੂਰ ਹੋ ਚੁੱਕੀ ਹਾਂ, ਇੰਨੀ ਕੁ ਟੁੱਟ ਚੁੱਕੀ ਹਾਂ ਵੀ ਮੈਨੂੰ ਕਿਸੇ 'ਤੇ ਵਿਸ਼ਵਾਸ ਕਰਨਾ ਹੀ ਨਹੀਂ ਵਧੀਆ ਲੱਗਦਾ। ਕਿਉਂਕਿ ਅਸਲ ਵਿੱਚ ਗੱਲ ਇਹ ਹੈ ਜੀ, ਮੈਂ ਜਿਹਤੇ ਵਿਸ਼ਵਾਸ ਕੀਤਾ ਉਹਨੇ ਮੈਨੂੰ ਥੱਲੇ ਸੁੱਟਣ ਦੀ ਕੋਸ਼ਿਸ਼ ਕੀਤੀ ਹੈ। ਇਹ ਗੱਲ ਸੱਚ ਹੈ ਵੀ ਮੈਂ ਬਹੁਤ ਲੋਕਾਂ ਨਾਲ ਦੇਖ ਲਿਆ ਵਰਤ ਕੇ ਵਿਸਰ ਕੇ, ਪਰ ਨਹੀਂ, ਨਾ ਕੋਈ ਤੁਹਾਡੇ ਮਾੜੇ ਸਮੇਂ 'ਚ ਖੜ੍ਹਦਾ, ਨਾ ਕੋਈ ਤੁਹਾਡੀ ਹੈਲਪ ਕਰਦਾ। ਬਸ ਅੱਜ ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਮਿੱਠੇ ਪੋਚੇ ਹਰ ਇੱਕ ਮਾਰਦਾ ਵੀ ਮੈਂ ਤੇਰੇ ਨਾਲ ਹਾਂ, ਲੋੜ ਹੋਈ ਤਾਂ ਦੱਸ ਦੀ, ਲੋੜ ਹੋਈ ਤਾਂ ਦੱਸ ਦੀ। ਉੱਥੋਂ ਗੱਲ ਯਾਦ ਆਈ, ਜਦੋਂ ਮੈਨੂੰ ਲੋੜ ਪਈ ਹੈ, ਮੈਂ ਕਈਆਂ ਨੂੰ ਪੁੱਛੀ ਵੀ ਹੈ ਆਪਣੀ ਹੈਲਪ ਵੀ ਮੇਰੀ ਹੈਲਪ, ਮੈਨੂੰ ਹੈਲਪ ਚਾਹੀਦੀ ਸੀ। ਨਾਲੇ ਮੈਂ ਜ਼ਿੰਦਗੀ 'ਚ ਗੁਰੂ ਰਾਮਦਾਸ ਨੂੰ ਜਾਣ ਕੇ ਕਹਿੰਦੀ ਹਾਂ ਵੀ ਮੈਂ ਕਦੇ ਕਿਸੇ ਦੀ ਕੋਈ ਚੀਜ਼ ਨਹੀਂ ਰੱਖੀ ਗੀ। ਮੈਂ ਐਡੀ ਕੁ ਬਹਿਮਣ ਹੈ ਵੀ ਚਾਹੇ ਮੈਨੂੰ ਉਹ ਚੀਜ਼ ਆਪਦਾ ਘਰੋਂ ਕੁਛ ਵੇਚ ਕੇ ਕਿਉਂ ਨਾ ਦੇਣਾ ਪਵੇ, ਪਰ ਮੈਂ ਅਗਲੇ ਦੀ ਚੀਜ਼ ਜ਼ਰੂਰ ਦਿੰਦੀ ਹਾਂ। ਪਰ ਮੈਂ ਅੱਜ ਵੀ ਅਕਾਲ ਪੁਰਖ ਦੀਆਂ ਨਜ਼ਰਾਂ ਦੇ ਵਿੱਚ ਇਸ ਕੰਮੋਂ ਸਹੀ ਹਾਂ ਵੀ ਆਪਾਂ ਕਿਸੇ ਦੀ ਚੀਜ਼ ਲੈ ਕੇ ਨਹੀਂ ਮੁੱਕਰੇ। ਮੁੱਕਰਨਾ ਦੂਰ ਦੀ ਗੱਲ, ਆਪਾਂ ਕਿਸੇ ਦੇ ਨਾਲ ਪੰਜਾਹ ਰੁਪਈਆਂ ਦਾ ਰੌਲਾ ਨਹੀਂ ਪਾਉਂਦੇ। ਮੇਰਾ ਇਹੋ ਜਿਹਾ ਦਿਮਾਗ ਹੈ ਜੀ। ਪਰ ਜਿਹੜੀ ਇਹ ਦੁਨੀਆ ਦੀ ਸੋਚ ਆ, ਹਨਾ ਵੀਰੇ, ਇਹ ਦੁਨੀਆ ਇਹ ਤੁਹਾਨੂੰ ਮਤਲਬ ਜਾਨਵਰ ਬਣਨ ਲਈ ਮਜਬੂਰ ਕਰ ਦਿੰਦੀ ਹੈ। ਤੁਸੀਂ ਜਾਨਵਰ ਬਣ ਜਾਂਦੇ ਹੋ। ਤੁਹਾਨੂੰ ਜਾਨਵਰ ਜਾਨਵਰ ਬਣਾਉਂਦਾ ਕੌਣ ਆ ਵੀਰੇ? ਲੋਕ।
ਮੈਂ ਜ਼ਿੰਦਗੀ ਜਿਉਣੀ ਆ, ਮੈਂ ਕਦੇ ਮੇਰਾ ਜੀਅ ਕਰੇ ਮੈਂ ਵਧੀਆ ਐਨ ਬਣ ਠਣ ਜਾਂਦੀ ਹਾਂ, ਜਿੱਦੇ ਕਿਤੇ ਮੈਂ ਸਾਰੀ ਦੁਨੀਆ ਨੂੰ ਗੋਲੀ ਮਾਰ ਦਿੰਦੀ ਹਾਂ। ਮੈਂ ਕਹਿੰਦੀ ਹਾਂ ਕੋਈ ਮਰਦਾ ਮਰੇ, ਆਪਾਂ ਕਿ ਕਿਸ ਤੋਂ ਕੀ ਲੈਣਾ, ਆਪਾਂ ਆਪਣੇ ਲਈ ਜਿਉਣਾ, ਠੀਕ ਹੈ। ਆਪਾਂ ਰੱਬ ਦਾ ਪਾਠ ਕਰਦੇ ਹਾਂ, ਰੱਬ ਦੀਆਂ ਨਜ਼ਰਾਂ 'ਚ ਸਹੀ ਹਾਂ ਅਤੇ ਆਪਾਂ ਜਿਉਂ ਆਪਣੇ ਲਈ ਰਹੇ ਹਾਂ, ਬੱਚਿਆਂ ਲਈ ਜਿਉ। ਚੱਲ ਬੱਚੇ ਤਾਂ ਹੁਣ ਆਪਣੇ ਵੱਡੇ ਹੋ ਗਏ ਜੀ, ਉਹ ਤਾਂ ਸਮਝਦਾਰ ਹੋ ਗਏ, ਉਹ ਨਿਕਲ ਗਏ ਬਚਪਨ 'ਚੋਂ, ਹੈ ਨਾ। ਉਹਨਾਂ ਨੂੰ ਤਾਂ ਸਾਰਾ ਹੀ ਪਤਾ ਹੁਣ ਮਾੜੇ ਦਾ ਚੰਗੇ ਦਾ ਸਾਰਾ ਪਤਾ, ਠੀਕ ਹੈ, ਕਿਉਂਕਿ ਉਹਨਾਂ ਦੀ ਪੜ੍ਹਾਈ ਇਹੋ ਜਿਹੀ ਹੈ, ਉਹ ਸਭ ਸਮਝ ਚੁੱਕੇ। ਪਰ ਮੈਂ ਤੁਹਾਨੂੰ ਮੇਰੀਆਂ ਦਿਲ ਦੀਆਂ ਗੱਲਾਂ ਦੱਸਦੀ ਹਾਂ। ਅੱਜ ਮੇਰਾ ਜੀਅ ਕਰਿਆ ਵੀ ਮੈਂ ਤੁਹਾਨੂੰ ਇਹ ਗੱਲਾਂ ਦੱਸਾਂ, ਕਿਉਂਕਿ ਮੈਨੂੰ ਤੁਸੀਂ ਫੋਨ ਕਰਦੇ ਹੋ ਨਾ, ਜਿਹੜੀਆਂ ਗੱਲਾਂ ਮੇਰੇ ਨਾਲ ਹੋਈਆਂ ਹੁੰਦੀਆਂ ਤੁਸੀਂ ਮੈਨੂੰ ਦੱਸ ਰਹੇ ਹੁੰਦੇ ਹੋ। ਫਿਰ ਮੈਨੂੰ ਐਂ ਹੁੰਦਾ ਵੀ ਮੈਂ ਇਕੱਲੇ ਇਕੱਲੇ ਨੂੰ ਕਿਵੇਂ ਦੱਸੂੰਗੀ, ਵੀ ਇੱਦੂ ਮੈਂ ਵੀਡੀਓ 'ਚ ਸਮਝਾ ਦਿੰਦੀ ਹਾਂ। ਚੱਲ ਮੈਨੂੰ ਤਾਂ ਲੋਕ ਮਾੜਾ ਕਹਿ ਲੈਣ ਵੀਰੇ, ਫਰਕ ਨਹੀਂ ਪੈਂਦਾ, ਚੰਗਾ ਕਹਿ ਲੈਣ ਮੈਨੂੰ ਫਰਕ ਨਹੀਂ ਪੈਂਦਾ, ਠੀਕ ਆ। ਜਦੋਂ ਤੁਸੀਂ ਮਾੜਾ ਸਮਾਂ ਦੇਖਿਆ, ਤੁਸੀਂ ਸਭ ਤੋਂ ਮਾੜੇ ਹੁੰਦੇ ਹੋ, ਕਿਉਂਕਿ ਲੋਕ ਤੁਹਾਡੇ ਨਹੁੰ ਮਾਰ ਮਾਰ ਵੇਖਦੇ ਹੁੰਦੇ ਆ। ਇੱਕ ਗੱਲ ਮੈਂ ਦੁਨੀਆ 'ਚ ਨਵੀਂ ਸਿੱਖੀ ਆ ਵੀ ਤੁਸੀਂ ਜਿੰਨੇ ਮਰਜ਼ੀ ਚੰਗੇ ਹੋ, ਜਿੰਨੇ ਮਰਜ਼ੀ ਚੰਗੇ ਹੋ, ਹੈ ਨਾ, ਲੋਕਾਂ ਨੇ ਤੁਹਾਨੂੰ ਨਹੀਂ ਟਿਕਣ ਦੇਣਾ, ਤੁਹਾਨੂੰ ਲੋਕਾਂ ਨੇ ਮਾੜਾ ਕਹਿਣਾ ਹੀ ਕਹਿਣਾ, ਇਹ ਮੈਥੋਂ ਲਿਖਾ ਕੇ ਲੈ ਲਓ। ਸੋ ਮੈਂ ਕਹਿੰਦੀ ਹਾਂ ਜੇ ਇਹ ਚੀਜ਼ 'ਚੋਂ ਤੁਸੀਂ ਨਿਕਲ ਜਾਓਗੇ ਸੌਖੇ ਰਹੋਗੇ ਵੀ ਕੋਈ ਸਾਨੂੰ ਚੰਗਾ ਕਹੂਗਾ। ਚੰਗਾ ਤਾਂ ਵੀਰੇ ਇੱਥੇ ਰੱਬ ਦਾ ਨਾਂ ਵੀ ਨਹੀਂ ਕੋਈ ਲੈ ਰਿਹਾ, ਚੰਗਾ ਤਾਂ ਲੋਕ ਰੱਬ ਨੂੰ ਨਹੀਂ ਸਮਝਦੇ, ਆਪਾਂ ਕੀ ਚੀਜ਼ ਆ, ਹੈ ਨਾ। ਮੈਂ ਵਿਸ਼ਵਾਸ ਜਿਸ 'ਤੇ ਵਿਸ਼ਵਾਸ ਕੀਤਾ ਉਸ ਨੇ ਹੀ ਮੇਰਾ ਵਿਸ਼ਵਾਸ ਤੋੜਿਆ। ਸਾਡੇ ਰਿਸ਼ਤੇ ਨਾਂ ਨਹੀਂ ਮੈਂ ਲੈ ਸਕਦੀ, ਮੇਰੀ ਮਜਬੂਰੀ ਹੈ, ਤੁਸੀਂ ਵੀ ਸਮਝਿਆ ਕਰੋ, ਕਿਉਂਕਿ ਆਪਾਂ ਡਾਇਰੈਕਟਲੀ ਕੁਛ ਵੀ ਕਹਿ ਨਹੀਂ ਸਕਦੇ, ਪਰ ਜਿਹੜੇ ਬੰਦੇ ਸਮਝਦਾਰ ਆ ਨਾ, ਉਹ ਮੇਰੀਆਂ ਗੱਲਾਂ ਤੋਂ ਕਾਫੀ ਕੁਛ ਸਮਝ ਜਾਣਗੇ। ਮੈਂ ਜੀ ਬੰ ਜਿਸ ਬੰਦੇ 'ਤੇ ਵਿਸ਼ਵਾਸ ਕੀਤਾ ਉਸ ਨੇ ਮੇਰਾ ਵਿਸ਼ਵਾਸ ਤੋੜਿਆ, ਚਾਹੇ ਉਹ ਲੇਡੀਜ਼ ਹੈ ਚਾਹੇ ਉਹ ਜੈਂਟਸ। ਵਿਸ਼ਵਾਸ ਕੀ ਤੋੜਿਆ, ਮੈਨੂੰ ਅੰਦਰੋਂ ਹੀ ਤੋੜ ਦਿੰਦੇ ਸੀ। ਜਦੋਂ ਮੈਨੂੰ ਪਤਾ ਲੱਗਦਾ ਸੀ ਵੀ ਮੇਰੇ ਨਾਲ ਐਂ ਹੋ ਗਿਆ, ਮੈਨੂੰ ਪਤਾ ਨਹੀਂ ਲੱਗਿਆ ਮੇਰੇ ਨਾਲ ਐਂ ਹੋ ਗਿਆ। ਅਤੇ ਜਦੋਂ ਮੈਂ ਅਗਲੇ ਨੂੰ ਇਹ ਸਵਾਲ ਕਦੇ ਕੀਤੇ ਵੀ ਤੁਸੀਂ ਮੇਰੇ ਨਾਲ ਐਂ ਕੀਤਾ, ਤੁਸੀਂ ਮੇਰੇ ਨਾਲ ਆਹ ਕੀਤਾ, ਤਾਂ ਅੱਗੋਂ ਮੈਨੂੰ ਜਵਾਬ ਪਤਾ ਕੀ ਮਿਲਿਆ? ਮੇਰੇ 'ਤੇ ਹੀ ਉਂਗਲਾਂ ਚੱਕੀਆਂ ਗਈਆਂ, ਤੂੰ ਕਿਹੜੇ ਪਾਸੋਂ ਸਹੀ ਆ, ਤੂੰ ਫਲਾਨਾ, ਤੂੰ ਧਿਉਂਕਾ, ਤੂੰ ਔਂਕਾ। ਹਾਲਾਂਕਿ ਉਹ ਗੱਲਾਂ ਮੈਂ ਦੱਸੀਆਂ ਹੁੰਦੀਆਂ ਸੀ ਵੀ ਭਾਈ ਫਲਾਨੀ ਗੱਲ ਐਂ ਆ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿੰਦੀ ਹਾਂ ਵੀ ਆਪਣਾ ਚਾਹੇ ਤੁਸੀਂ ਜ਼ਿੰਦਗੀ 'ਚ ਦੁੱਖ ਕੱਟ ਲਓ, ਪਰ ਆਪਣਾ ਭੇਤ ਕਿਸੇ ਨੂੰ ਦਿਓ ਨਾ। ਚਾਹੇ ਤੁਸੀਂ ਜਿਹੜੀਆਂ ਮਰਜ਼ੀ ਦੁੱਖਾਂ 'ਚੋਂ ਗੁਜ਼ਰੇ ਹੋ, ਪਲੀਜ਼ ਆਪਣੇ ਅੰਦਰ ਰੱਖਿਆ ਕਰੋ। ਸਮਾਂ ਪੈਣ 'ਤੇ ਉਹ ਬੰਦਾ ਤੁਹਾਨੂੰ ਮਿਹਣੇ ਵੀ ਦਿੰਦਾ, ਧੋ ਤੁਹਾਨੂੰ ਕਰੈਕਟਰ ਲੂਜ਼ ਤੱਕ ਵੀ ਬੰਦਾ ਕਹਿ ਦਿੰਦਾ। ਤੁਹਾਡੇ ਕਰੈਕਟਰ 'ਤੇ ਜਦੋਂ ਉਂਗਲੀ ਆ ਜਾਂਦੀ ਹੈ, ਫਿਰ ਤੁਸੀਂ ਵਿੱਚੋਂ ਵਿੱਚ ਰੋਂਦੇ ਹੋ। ਸੋ ਤੁਹਾਡਾ ਫਿਰ ਢਿੱਡ ਰੋਂਦਾ, ਤੁਸੀਂ ਕਰ ਕੁਛ ਸਕਦੇ ਨਹੀਂ, ਹੈ ਨਾ, ਕਿਉਂਕਿ ਲੋਕਾਂ ਦੀਆਂ ਜੀਭਾਂ ਤੁਸੀਂ ਫੜ ਨਹੀਂ ਸਕਦੇ। ਬਾਬੇ ਨਾਨਕ ਨੇ ਕਿਹਾ ਵੀ ਤੁਸੀਂ ਜੱਗ ਜਿੱਤ ਨਹੀਂ ਸਕਦੇ। ਸੱਚੀ ਗੱਲ ਆ ਵੀਰੇ, ਜੱਗ ਕੋਈ ਜਿੱਤ ਨਹੀਂ ਸਕਦਾ। ਸੋ ਇਹ ਗੱਲਾਂ ਮੈਂ ਤੁਹਾਡੇ ਨਾਲ ਤਾਂ ਕਰ ਰਹੀ ਹਾਂ ਵੀ ਮੇਰੇ ਨਾਲ ਇਹੋ ਚੀਜ਼ਾਂ ਹੋ ਰਹੀਆਂ ਹੋਈਆਂ, ਮੇਰਾ ਵਿਸ਼ਵਾਸ ਟੁੱਟਿਆ। ਮੈਂ ਜਿਹਨੂੰ ਪੁੱਛਿਆ ਵੀ ਮੇਰਾ ਵਿਸ਼ਵਾਸ ਕਿਉਂ ਤੋੜਿਆ ਗਿਆ ਭਾਈ, ਮੈਂ ਤੇਰੇ 'ਤੇ ਰੱਬ ਜਿੰਨਾ ਵਿਸ਼ਵਾਸ ਕੀਤਾ, ਤਾਂ ਅੱਗੋਂ ਜਵਾਬ ਇੱਕੋ ਹੀ ਆਇਆ ਵੀ ਤੂੰ ਕਿੱਡੀ ਕੁ ਸਹੀ ਆ, ਤੂੰ ਕੀ ਚੀਜ਼ ਆ, ਤੂੰ ਫਲਾਨੇ ਥਾਂ ਐਂ ਸੀ, ਤੂੰ ਧਿਉਂਕੇ ਥਾਂ ਐਂ ਸੀ। ਲੋਕ ਤੁਹਾਡੀਆਂ ਬਰੀਕੀਆਂ ਲੱਭਦੇ ਰਹਿੰਦੇ ਆ ਵੀ ਕੋਈ ਐਸਾ ਇਹਨਾਂ ਨੂੰ ਗੱਲ ਕਹੀਏ ਵੀ ਇਹ ਮੱਚੇ, ਅਤੇ ਫਿਰ ਮੇਰੇ ਵਰਗੇ ਦੇ ਮਿਰਚਾਂ ਲੱਗਦੀਆਂ ਵੀ ਸਾਨੂੰ ਫਲਾਨਾ ਬੰਦਾ ਐਂ ਕਹਿੰਦਾ। ਤੁਸੀਂ ਸਿਰ ਹੀ ਇੰਨਾ ਚੜ੍ਹਾ ਲੈਂਦੇ ਹੋ ਵੀਰੇ ਅਗਲੇ ਨੂੰ, ਅਗਲੇ ਨੇ ਤਾਂ ਫਿਰ ਤੁਹਾਨੂੰ ਥੱਲੇ ਸੁੱਟਣਾ ਹੀ ਆ। ਤੁਸੀਂ ਲੱਗਦੇ ਕਿਉਂ ਅਗਲੇ ਦੇ?
ਸੋ ਬੰਦਾ ਤੁਹਾਡਾ, ਮੈਂ ਕਹਿੰਦੀ ਹਾਂ ਵੀ ਦੇਖ, ਮੈਂ ਤੁਹਾਨੂੰ ਸਟਰੋਂਗ ਕਰ ਰਹੀ ਹਾਂ, ਹੈ ਨਾ, ਮੇਰਾ ਮੋਟਿਵ ਹੈ ਤੁਹਾਨੂੰ ਸਟਰੋਂਗ ਕਰਨਾ, ਪਰ ਮੈਂ ਕਦੇ ਕਦੇ ਮੈਂ ਵੀ ਦੁਖੀ ਹੁੰਦੀ ਹਾਂ, ਮੇਰੇ ਅੰਦਰ ਵੀ ਦਿਲ ਆ। ਮੈਂ ਦੁਖੀ ਊਂ ਨਹੀਂ ਹੁੰਦੀ ਛੇਤੀ ਛੇਤੀ, ਮੈਂ ਜਮਾਂ ਨਹੀਂ ਹੁੰਦੀ। ਮੈਂ ਦੁਖੀ ਉਦੋਂ ਹੁੰਦੀ ਹਾਂ ਵੀ ਜਦੋਂ ਮੇਰਾ ਕੋਈ ਕਸੂਰ ਨਹੀਂ ਹੁੰਦਾ, ਲੈਣਾ ਨਹੀਂ ਹੁੰਦਾ, ਦੇਣਾ ਨਹੀਂ ਹੁੰਦਾ, ਫਿਰ ਵੀ ਬੰਦਾ ਮਤਲਬ ਤੁਹਾਨੂੰ ਕੁਛ ਗਲਤ ਕਹਿੰਦਾ, ਤੁਹਾਡੇ 'ਤੇ ਉਂਗਲੀ ਚੁੱਕਦਾ, ਤੁਹਾਡੀ ਇੱਜ਼ਤ 'ਤੇ ਉਂਗਲੀ ਚੁੱਕਦਾ, ਫਿਰ ਬੜਾ ਅਰਖ ਆਉਂਦਾ, ਬਹੁਤ ਅਰਖ ਆਉਂਦਾ ਵੀਰੇ, ਮੈਨੂੰ ਆਉਂਦਾ, ਮੈਂ ਮੁੱਕਰ ਨਹੀਂ ਸਕਦੀ। ਉਦੋਂ ਐਂ ਜੀ ਕਰਦਾ ਹੁੰਦਾ ਵੀ ਸਾਹਮਣੇ ਵਾਲੇ ਦਾ ਗਲ ਪੱਟ ਦਈਏ ਫੜ ਕੇ, ਵੀ ਆਪਾਂ ਇਹਨੂੰ ਇੰਨੀ ਰਿਸਪੈਕਟ ਦਿੱਤੀ ਅਤੇ ਇਹਨੇ ਆਪਦਾ ਘਟੀਆਪਣ ਦਿਖਾਇਆ। ਜੇ ਤੁਸੀਂ ਕਿਸੇ ਦੇ ਨਾਲ ਬੈਠੇ ਹੋ ਨਾ, ਚਾਹੇ ਤੁਸੀਂ ਉਹਦੇ ਨਾਲ ਮੰਨ ਲਓ ਤੁਸੀਂ ਬੱਸ ਦੇ ਵਿੱਚ ਹੀ ਬੈਠੇ ਹੋ, ਬੱਸ 'ਚ ਬੈਠਿਆਂ ਨੇ ਤੁਸੀਂ ਕੋਈ ਗੱਲ ਛੇੜ ਲਈ, ਤੁਸੀਂ ਬਿਮਾਰ ਹੋ, ਤੁਸੀਂ ਛੇੜਤਾ ਵੀ ਮੈਨੂੰ ਫਲਾਨੀ ਪ੍ਰੋਬਲਮ ਸੀ, ਆਪਾਂ ਫਲਾਣੀ ਡਾਕਟਰ ਤੋਂ ਠੀਕ ਹੋਏ ਹਾਂ, ਅਤੇ ਜਾਂ ਦੂਜੇ ਨੇ ਕਹਿ ਤਾ ਵੀ ਫਲਾਨੀ ਥਾਂ 'ਤੇ ਆਹ ਡਾਕਟਰ ਬਹੁਤ ਵਧੀਆ, ਤੁਸੀਂ ਉੱਥੋਂ ਦਿਖਾਓ, ਜਾਂ ਉੱਥੇ ਦੇਸੀ ਦਵਾਈ ਦਿੰਦੇ ਆ। ਆਪਾਂ ਨੋਰਮਲੀ ਆਪਾਂ ਗੱਲਾਂ ਕਰਨ ਲੱਗ ਜਾਂਦੇ ਹਾਂ। ਤਾਂ ਤੁਸੀਂ ਇਹ ਸੋਚ ਕੇ ਨਾ ਚੱਲਿਆ ਕਰੋ ਵੀ ਤੁਹਾਨੂੰ ਅਗਲਾ ਐਂ ਕਹੂਗਾ ਵੀ ਦੂਰੋਂ ਬੈਠਾ ਬੰਦਾ ਪਤਾ ਕੀ ਗੈਸ ਕਰੂਗਾ, ਪਤਾ ਨਹੀਂ ਕਿੱਥੋਂ ਦਾ ਸੀ, ਕੌਣ ਸੀ, ਫਲਾਣੇ ਨਾਲ ਫਲਾਨੀ ਗੱਲਾਂ ਮਾਰੀ ਜਾਂਦੀ ਸੀ। ਇਹ ਇਹ ਦੁਨੀਆ ਦਾ ਰਿਵਾਜ ਆ। ਮੈਂ ਕਹਿੰਦੀ ਹਾਂ ਬਾਹਰਲੀ ਕੰਟਰੀ ਇਸ ਕਰਕੇ ਚੰਗੀ ਆ, ਉਹ ਉੱਥੇ ਕਮ ਸੇ ਕਮ ਤੁਹਾਨੂੰ ਮੈਂਟਲੀ ਟਾਰਚ ਨਹੀਂ ਕੀਤਾ ਜਾਂਦਾ, ਇੱਥੇ ਤੁਹਾਨੂੰ ਮੈਂਟਲੀ ਟਾਰਚ ਕੀਤਾ ਜਾਂਦਾ। ਜੇ ਇਹ ਗੱਲਾਂ ਵੀ ਭੁੱਲ ਜਾਓ ਵੀ ਤੁਹਾਨੂੰ ਕੋਈ ਸਲਾਹੂਗਾ ਜਾਂ ਤੁਹਾਨੂੰ ਕੋਈ ਚੰਗਾ ਕਹੂਗਾ, ਮੈਂ ਤਾਂ ਕਹੂੰਗੀ ਵੀਰੇ ਇਹ ਗੱਲਾਂ ਭੁੱਲ ਜਾਓ, ਛੱਡ ਦਿਓ ਉਹਨਾਂ ਬੰਦਿਆਂ ਨੂੰ ਜਿਹੜੇ ਬੰਦੇ ਤੁਹਾਡੇ ਜ਼ਖਮਾਂ ਦੇ ਵਿੱਚ ਜਾਣ ਜਾਣ ਕੇ ਸੂਲਾਂ ਮਾਰ ਕੇ ਨੂਣ ਪਾਉਂਦੇ, ਉਹਨਾਂ ਨੂੰ ਛੱਡੋ ਪਰੇ। ਤਕਲੀਫ ਜ਼ਰੂਰ ਆਊਗੀ, ਚਾਹੇ ਉਹ ਤੁਹਾਡੇ ਕਿੰਨੇ ਨਜ਼ਦੀਕ ਹੋਣ, ਪਰ ਜਿੰਨਾ ਪਿੱਛੇ ਹਟ ਜਾਓਗੇ ਉਨੇ ਚੰਗੇ ਰਹੋਗੇ। ਕਿਉਂਕਿ ਮੈਂ ਕਹਿੰਦੀ ਹਾਂ ਵੀ ਦਲ ਗੰਦੀ ਜ਼ਿੰਦਗੀ ਜਿਉਣ ਨਾਲੋਂ, ਕਿਸੇ ਤੋਂ ਮਿਹਣੇ ਲੈ ਕੇ ਜ਼ਿੰਦਗੀ ਕੱਟਣ ਨਾਲੋਂ ਤਾਂ ਬਹੁਤ ਸੌਖਾ ਵੀ ਉਹਨੂੰ ਛੱਡ ਦਿਓ। ਇੱਕ ਇੱਕ ਇਨਸਾਨਾਂ ਨੂੰ ਮੈਂ ਐਸਿਆਂ ਨੂੰ ਜਾਣਦੀ ਹਾਂ ਜੋ ਗਲਤੀ ਕਰਕੇ ਨਹੀਂ ਮੰਨਦੇ, ਗਲਤੀ ਕਰਕੇ ਆਖਣਗੇ ਅਸੀਂ ਤਾਂ ਜੋ ਕਰਨਾ ਸੀ ਕਰਤਾ, ਸਾਨੂੰ ਨਾ ਕਹੋ ਤੁਸੀਂ ਅਸੀਂ ਕੀ ਕੀਤਾ, ਹੋ ਗਿਆ ਸੋ ਹੋ ਗਿਆ, ਫਿਰ ਦੱਸ ਕੀ ਕਰੀਏ, ਮੂਹਰਲੇ ਜਵਾਬ ਦਿੰਦੇ ਆ, ਆਪਣੇ ਵਰਗੇ ਸਫਾਈਆਂ ਦੇਣ 'ਤੇ ਹੋ ਜਾਂਦੇ ਆ। ਜਦੋਂ ਆਪਾਂ ਉਹਨਾਂ ਨੂੰ ਵਾਰ-ਵਾਰ ਕਹਿੰਦੇ ਆ ਨਾ ਵੀ ਤੂੰ ਗਲਤੀ ਕੀਤੀ ਆ, ਤੂੰ ਕੀਤੀ, ਤੂੰ ਕਿਉਂ ਕੀਤੀ, ਤਾਂ ਤੁਹਾਨੂੰ ਅੱਗੋਂ ਅਗਲੇ ਦਾ ਜਵਾਬ ਆਊਗਾ ਵੀ ਮੈਥੋਂ ਤਾਂ ਹੋ ਗਈ, ਜਿਹੜਾ ਕੁਛ ਕਰਨਾ ਤੂੰ ਕਰ ਲਾ। ਅਤੇ ਫਿਰ ਉਹ ਤੁਹਾਡੇ 'ਤੇ ਬਲੇਮ ਲਾਉਣਗੇ। ਜੇ ਤੁਸੀਂ ਕਿਸੇ ਨਾਲ ਕਦੇ ਜ਼ਿੰਦਗੀ 'ਚ ਬਹਿ ਕੇ ਦੋ ਮਿੰਟ ਵੈਸੇ ਗੱਲ ਕੀਤੀ ਹੈ, ਫਿਰ ਉਹ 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 ਚੀਜ਼ਾਂ ਭਾਲ ਕੇ ਤੁਹਾਨੂੰ ਮਿਹਣੇ ਵੀ ਦੇਣਗੇ, ਤੂੰ ਕੀ ਭਲਾ ਮਾਨਸ ਹੈ, ਤੂੰ ਕੀ ਭਲੀ ਮਾਨਸ ਹੈ, ਤੂੰ ਐਂ ਕੀਤਾ, ਤੂੰ ਵਾਹ ਕੀਤਾ। ਚਾਹੇ ਤੁਸੀਂ ਕਿਸੇ ਨਾਲ ਨੋਰਮਲੀ ਗੱਲ ਕੀਤੀ ਹੈ, ਤੁਹਾਨੂੰ ਉਹਨਾਂ ਦੇ ਵੀ ਮਿਹਣੇ ਮਿਲਣਗੇ। ਜਦੋਂ ਬੰਦਾ ਆਪ ਗਲਤ ਹੋਵੇ, ਉਹ ਆਪਣੀ ਗਲਤੀ ਨਹੀਂ ਮੰਨਦਾ, ਆਪਦੀ ਗਲਤੀ ਮੰਨਣ ਦੀ ਬਜਾਏ ਉਹ ਤੁਹਾਡੇ 'ਤੇ ਬਲੇਮ ਲਾਊਗਾ, ਕਿਉਂਕਿ ਜਿਹੜੇ ਜਿਹੜਾ ਬੰਦਾ ਸਹੀ ਆ, ਜਿਹੜੇ ਬੰਦੇ ਨੇ ਉਹ ਗਲਤੀ ਕੀਤੀ ਨੂੰ, ਉਹਨੂੰ ਸੁਣਨੀ ਬਹੁਤ ਔਖੀ ਹੋ ਜਾਂਦੀ ਹੈ, ਫਿਰ ਉਹ ਬੰਦਾ ਮੱਚਦਾ। ਸੋ ਮੇਰੇ ਨਾਲ ਇਹ ਚੀਜ਼ਾਂ ਹੋ ਰਹੀਆਂ, ਮੈਂ ਤੁਹਾਨੂੰ ਕਹਿਣੀ ਆ ਵੀ ਮੇਰਾ ਤਾਂ ਮੇਰੀ ਤਾਂ ਰੱਬ ਅੱਗੇ ਇੱਕੋ ਅਰਦਾਸ ਆ ਵੀ ਵਾਹਿਗੁਰੂ ਤੇਰੀ ਦਿੱਤੀ ਜ਼ਿੰਦਗੀ ਆ, ਜਦੋਂ ਮਰਜ਼ੀ ਲੈ ਜਾ, ਪਰ ਆਹ ਜਿਹੜੀ ਇਹੋ ਜਿਹੀ ਦੁਨੀਆ ਹੈ, ਦੁਨੀਆ 'ਚ ਰਹਿਣਾ ਮੈਨੂੰ ਤਾਂ ਬਿਲਕੁਲ ਪਸੰਦ ਨਹੀਂ। ਲੋਕ ਪਤਾ ਨਹੀਂ ਕਿਉਂ ਮਰਨ ਤੋਂ ਡਰਦੇ ਆ, ਮੈਨੂੰ ਨਹੀਂ ਪਸੰਦ।
ਦੁੱਖ ਦਿੰਦੇ ਆ ਵੀਰੇ ਲੋਕ ਤੁਹਾਨੂੰ। ਉਮੀਦ ਨਾ ਕਰੋ ਕਿਸੇ ਤੇ, ਉਮੀਦ ਕਰੋਗੇ ਤੁਸੀਂ ਟੁੱਟੋਗੇ ਟੁੱਟੋਗੇ। ਪਹਿਲੀ ਗੱਲ ਤਾਂ ਇੱਥੇ ਕੋਈ ਸੱਚਾ ਸਾਥੀ ਹੈ ਨਹੀਂ ਤੁਹਾਡਾ। ਜੇ ਤੁਸੀਂ ਮੈਥੋਂ ਸੱਚੀਆਂ ਗੱਲਾਂ ਸੁਣਨਾ ਚਾਹੁੰਦੇ ਤਾਂ ਸੱਚਾ ਇੱਥੇ ਕੋਈ ਸਾਥੀ ਨਹੀਂ ਹੈਗਾ, ਨਹੀਂ ਹੈਗਾ ਤੇ ਨਾ ਹੀ ਭੁਲੇਖਿਆਂ 'ਚ ਜਿਊਵੋ, ਫਿਰ ਦੁਖੀ ਹੋਵੋਗੇ। ਸੱਚਾ ਸਾਥੀ ਤੁਹਾਨੂੰ ਕਦੇ ਛੱਡੂਗਾ ਨਹੀਂ, ਤੁਹਾਡੀ ਰਿਸਪੈਕਟ ਕਰੂਗਾ, ਤੁਹਾਡੇ 'ਤੇ ਬਲੇਮ ਨਹੀਂ ਲਾਊਗਾ। ਤੇ ਝੂਠੇ ਸਾਥੀ ਦੀਆਂ ਨਿਸ਼ਾਨੀਆਂ ਹੁੰਦੀਆਂ, ਉਹ ਬਾਰ-ਬਾਰ ਗਲਤੀਆਂ ਕਰਦਾ, ਗਲਤੀਆਂ ਕਰਦਾ, ਗਲਤੀਆਂ ਕਰਕੇ ਆਪ ਉਹ ਚੰਗਾ ਬਣ ਜਾਂਦਾ, ਤੁਹਾਡੇ 'ਤੇ ਉਂਗਲਾਂ ਚੱਕਦਾ। ਸੋਨੂੰ ਕਹਿੰਦਾ ਤੁਸੀਂ ਮਾੜੇ ਹੋ, ਮੈਂ ਤੁਹਾਨੂੰ ਬਰਦਾਸ਼ਤ ਕੀਤਾ, ਤੁਸੀਂ ਚੰਗੇ ਨਹੀਂ, ਮੈਂ ਤੁਹਾਡੇ ਬਾਰੇ ਸਭ ਜਾਣਦਾ, ਲੋਕ ਕਹਿੰਦੇ ਆ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀਰੇ, ਲੋਕ ਕਿੰਨਾ ਸੱਚ ਬੋਲਦੇ ਆ? ਤੁਸੀਂ ਸਭ ਸਮਝਦਾਰ ਹੋ, ਇਹ ਦੱਸੋ ਲੋਕ ਕਿੰਨਾ ਸੱਚ ਬੋਲਦੇ ਆ? ਜਿਹੜੇ ਦਸ ਪਰਸੈਂਟ ਤੁਹਾਡੇ 'ਤੇ ਲੱਗਦੇ ਆ, ਉਹ ਤੁਹਾਨੂੰ ਥੱਲੇ ਸਿੱਟਣਗੇ ਨਹੀਂ। ਉਹ ਤੁਹਾਨੂੰ ਕਿੱਥੋਂ ਕਹਿਣਗੇ ਵੀ ਤੁਸੀਂ ਚੰਗੇ ਹੋ? ਉਹ ਕਹਿਣਗੇ ਤਾਂ ਫਲਾਣੇ ਨਾਲ ਫਲਾਨੀ ਗੱਲ ਆ ਜੀ ਇਹਦੀ, ਤਾਂ ਸਿੱਧੀਆਂ ਜਿਹੀਆਂ ਗੱਲਾਂ ਕਹਿਣੀਆਂ ਵੀਰੇ, ਮੈਂ ਮੈਂ ਇੱਥੋਂ ਲੁਕੋ ਨਹੀਂ ਰੱਖੀ ਦੇ, ਇਹ ਤਾਂ ਮਾੜਾ ਹੈ, ਇਹਨੂੰ ਤਾਂ ਲੋਕ ਐਂ ਕਹਿੰਦੇ ਆ, ਇਹਨੂੰ ਫਲਾਨਾ ਐਂ ਕਹਿੰਦਾ, ਫਲਾਨਾ ਕਹਿੰਦਾ। ਇੱਥੇ ਲੋਕ ਵੀਰੇ ਝੂਠ ਵੀ ਬੋਲ ਕੇ ਤੁਹਾਨੂੰ ਥੱਲੇ ਸਿੱਟਦੇ ਆ, ਕਸਮਾਂ ਖਾ ਜਾਂਦੇ ਆ ਗੁਰੂ ਘਰ ਦੀਆਂ। ਜਿਹੜੇ ਤੁਹਾਡੇ 'ਤੇ ਬਲੇਮ ਕਰਦੇ ਹੁੰਦੇ ਆ ਨਾ, ਉਹਨਾਂ ਦੇ ਸਾਹਮਣੇ ਵੀ ਲੋਕਾਂ ਨੇ ਕਸਮਾਂ ਤੋੜੀਆਂ ਹੁੰਦੀਆਂ ਗੁਰੂ ਗ੍ਰੰਥ ਸਾਹਿਬ ਦੀਆਂ, ਫਿਰ ਵੀ ਉਹ ਤੁਹਾਡੇ 'ਤੇ ਉਂਗਲ ਚੱਕਦੇ ਆ, ਚੌੜੇ ਹੋ ਕੇ ਉਂਗਲ ਬੜਾ ਬੇਖੌਫ ਹੋ ਕੇ ਚੱਕਦੇ। ਜਿੰਨੀ ਕੁ ਮੈਂ ਦੁਨੀਆ ਦੇਖੀ ਹੈ ਨਾ ਵੀਰੇ, ਮੈਂ ਕਹਿਣੀ ਆ ਦੁਨੀਆ ਐਡੀ ਬੁਰੀ ਹੈ, ਐਡੀ ਬੁਰੀ ਹੈ, ਐਡੀ ਬੁਰੀ ਆ, ਤੁਹਾਡੇ ਜ਼ਖਮਾਂ ਨੂੰ ਲੱਭ ਲੱਭ ਭਾਲ ਕੇ ਪੂਰਾ ਐਨ। ਫਿਰ ਉਹ ਅੱਗੇ ਤਾਂ ਲੋਕ ਨਮਕ ਮਿਰਚ ਪਾਉਂਦੇ ਸੀ ਨਾ, ਹੁਣ ਤਾਂ ਵੀਰੇ ਤੁਸੀਂ ਸੋਚ ਹੀ ਨਹੀਂ ਸਕਦੇ ਵੀ ਤੁਹਾਡੇ ਜ਼ਖਮਾਂ 'ਤੇ ਪਾਇਆ ਕੀ ਜਾਂਦਾ। ਤਕੜੀ ਤੋਂ ਤਕੜੀ ਚੀਜ਼ ਲੱਭਦੇ ਆ ਵੀ ਨਮਕ ਮਿਰਚ ਨਾਲ ਤਾਂ ਥੋੜ੍ਹੇ ਚਿਰ ਬਾਅਦ ਤੇ ਦਰਦ ਹਟ ਜੂਗਾ, ਆਪਾਂ ਕੁਛ ਹੋਰ ਪਾਈਏ। ਉਹ ਤੁਹਾਡੇ ਜ਼ਖਮ ਨੂੰ ਮਤਲਬ ਉਹਦੇ ਵਿੱਚ ਪੀਕ ਪਾਉਣਾ ਚਾਹੁੰਦੇ ਹੁੰਦੇ ਆ। ਮੈਂ ਜ਼ਿੰਦਗੀ 'ਚ ਬਹੁਤ ਜ਼ਿਆਦਾ ਧੋਖੇ ਖਾਧੇ, ਤਾਂ ਤੁਹਾਨੂੰ ਸਮਝਾ ਰਹੀ ਹਾਂ ਵੀ ਤੁਸੀਂ ਮੇਰੇ ਵਾਲਾ ਰਾਹ ਨਾ ਚੁਣਿਓ। ਮੈਂ ਤਾਂ ਕਿਵੇਂ ਨਾ ਕਿਵੇਂ ਦੁੱਖਾਂ 'ਚੋਂ ਨਿਕਲ ਆਈ, ਨਿਕਲ ਰਹੀ ਹਾਂ, ਪਰ ਯਾਦ ਆ ਜਾਂਦੀਆਂ, ਦੁੱਖ ਬਹੁਤ ਆਉਂਦਾ ਵੀ ਜਿਨ੍ਹਾਂ ਨੂੰ ਤੁਸੀਂ ਇੱਜ਼ਤ ਦਿੱਤੀ ਉਹਨਾਂ ਨੇ ਤੁਹਾਡੇ 'ਤੇ ਉਂਗਲਾਂ ਚੱਕੀਆਂ, ਉਹਨਾਂ ਨੇ ਤੁਹਾਨੂੰ ਥੱਲੇ ਸਿੱਟਣ ਵਾਲੀ ਕੋਈ ਕਸਰ ਨਹੀਂ ਛੱਡੀ। ਠੀਕ ਹੈ ਵੀ ਇਹ ਗੱਲ ਸੱਚ ਆ ਵੀ ਇੱਕ ਤੁਹਾਨੂੰ ਰੱਬ ਨਾ ਮਾਰੇ, ਰੱਬ ਨਾ ਤੁਹਾਡੇ 'ਤੇ ਮਾੜਾ ਹੋਵੇ, ਬਾਕੀ ਲੋਕ ਵੀਰੇ ਕੋਈ ਕਸਰ ਨਹੀਂ ਛੱਡਦੇ। ਮੈਂ ਕੋਟ ਕੋਟ ਧੰਨਵਾਦ ਕਰਦੀ ਹਾਂ ਉਸ ਵਾਹਿਗੁਰੂ ਨੇ ਮੇਰਾ ਪਲ ਪਲ ਸਾਥ ਦਿੱਤਾ ਹੈ, ਉਹਨੇ ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ। ਜਦੋਂ ਲੋਕਾਂ ਨੇ ਮੈਨੂੰ ਨੀਚੇ ਸਿੱਟਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਮੈਨੂੰ ਉੱਪਰ ਚੁੱਕਿਆ। ਮੈਂ ਪੈਸੇ ਦੀ ਤੰਗੀ ਦੇਖੀ ਸੀ, ਵਾਹਿਗੁਰੂ ਨੇ ਮੇਰੀ ਉਹ ਵੀ ਸੁਣ ਲਈ। ਮੇਰਾ ਕੱਪੜੇ ਦਾ ਕੰਮ ਬਹੁਤ ਸੋਹਣਾ ਚੱਲ ਰਿਹਾ, ਮੈਂ ਆਪਦੀ ਰੋਜੀ ਰੋਟੀ ਬਹੁਤ ਵਧੀਆ ਕਰਕੇ ਖਾ ਰਹੀ ਹਾਂ। ਅੱਜ ਮੈਂ ਆਪਦੀ ਮਿਹਨਤ ਕਰਕੇ ਖਾ ਰਹੀ ਹਾਂ, ਕਿਸੇ ਦੀ ਮੁਹਤਾਜ ਨਹੀਂ ਹੈਗੀ। ਕੋਈ ਬੰਦਾ ਮੈਨੂੰ ਇਹ ਨਹੀਂ ਕਹਿ ਰਿਹਾ ਕਹਿ ਸਕਦਾ ਹੁਣ ਵੀ ਤੂੰ ਮੇਰੇ ਟੁਕੜਿਆਂ 'ਤੇ ਪਲਦੀ ਹੈ, ਕਿਉਂਕਿ ਇਹ ਚੀਜ਼ਾਂ ਵੀਰੇ ਮੈਂ ਸੁਣੀਆਂ, ਤੂੰ ਮੇਰੇ ਟੁਕੜਿਆਂ 'ਤੇ ਪਲੀ, ਮੇਰੀਆਂ ਕਮਾਈਆਂ 'ਤੇ ਫਲਾਨਾ ਧਿਉਂਕਾ, ਸਭ ਕੁਝ ਮੈਂ ਸੁਣ ਚੁੱਕੀ ਹਾਂ। ਅੱਜ ਮੈਂ ਆਪਦੇ ਪੈਸੇ ਜਿਹੜੀ ਕਮਾਈ ਕਰਦੀ ਹਾਂ ਅੱਡ ਰੱਖਦੀ ਹਾਂ, ਮੇਰੇ ਅੱਡ ਪੈਸੇ ਆ।
ਮੈਂ ਪਹਿਲਾਂ ਤੋਂ ਪਤਾ ਨਹੀਂ ਮੇਰਾ ਕਿਹੋ ਜਿਹਾ ਦਿਮਾਗ ਸੀ, ਮੈਂ ਕਦੇ ਨਹੀਂ ਸੀ ਸੋਚਿਆ ਵੀ ਮੇਰਾ ਘਰ ਹੈ। ਨਾ ਤਾਂ ਮੈਂ ਪੇਕੇ ਘਰੇ ਮੇਰ ਮਾਰੀ ਸੀ ਵੀਰੇ, ਨਾ ਮੈਂ ਸਹੁਰੇ ਘਰੇ ਮੇਰ ਮਾਰੀ ਸੀ, ਕਿਉਂਕਿ ਮੇਰੇ ਹਾਲਾਤ ਹੀ ਐਸੇ ਹੋ ਗਏ ਸੀ, ਮੈਂ ਕਦੇ ਸਹੁਰੇ ਵਾਲੇ ਘਰ 'ਤੇ ਮੇਰ ਨਹੀਂ ਸੀ ਮਾਰੀ। ਮੇਰਾ ਜ਼ਿੰਦਗੀ ਦਾ ਇੱਕ ਸੁਪਨਾ ਸੀ ਵੀ ਮੈਂ ਜ਼ਿੰਦਗੀ 'ਚ ਇੰਨੀ ਕੁ ਮਿਹਨਤ ਕਰੂੰਗੀ, ਮੈਂ ਆਪਦਾ ਛੋਟਾ ਜਿਹਾ ਘਰ ਆਪ ਬਣਾਉਂਗੀ, ਜਿਹਦੇ ਵਿੱਚ ਨਾ ਮੇਰੇ ਪੇਕਿਆਂ ਦਾ ਕੋਈ ਰੋਲ ਹੋਵੇ, ਨਾ ਸਹੁਰਿਆਂ ਦਾ ਹੋਵੇ, ਕਿਸੇ ਦਾ ਵੀ ਹੋਵੇ ਨਾ। ਕਿਉਂਕਿ ਮੈਂ ਇੰਨਾ ਕੁ ਜਾਣਦੀ ਹਾਂ ਵੀ ਹਰ ਇੱਕ ਪੰਛੀ ਆਪਦਾ ਆਲ੍ਹਣਾ ਬਣਾਉਣ ਦਾ ਆਦੀ ਹੁੰਦਾ ਹੈ ਨਾ। ਸੋ ਮੈਂ ਵੀ ਇਹ ਚੀਜ਼ਾਂ ਸੋਚਦੀ ਹਾਂ ਵੀ ਮੈਂ ਵੀ ਇੱਕ ਆਪਦਾ, ਮੇਰੀ ਹਜੇ ਵੀ ਇਹੋ ਇੱਛਾ ਹੈ। ਮੈਂ ਬਹੁਤ ਸਟਰੋਂਗ ਆ, ਰੋਂਦੀ ਨਹੀਂ ਹੈਗੀ, ਪਰ ਕਦੇ ਕਦੇ ਕੁਛ ਗੱਲਾਂ ਨਾ ਮੇਰੇ ਮੇਰੇ ਵੀ ਦਿਲ ਮੈਨੂੰ ਵੀ ਹਰਟ ਕਰਦੀਆਂ। ਇਸ ਟਾਈਮ ਮੇਰੇ ਦਿਮਾਗ 'ਤੇ ਸੱਚੀ ਪੁੱਛੋ ਟੈਨਸ਼ਨ ਇਹ ਚੀਜ਼ ਹੈ ਵੀ ਚਾਹੇ ਮੇਰਾ ਪੰਜਾਹ ਗਜ ਚਾਹੇ ਵੀਹ ਗਜ ਥਾਂ ਬਣ ਜੇ, ਮੈਂ ਆਪਦਾ ਘਰ ਅੱਡ ਬਣਾਉਣਾ, ਜਿੱਥੇ ਮੇਰੇ 'ਤੇ ਕੋਈ ਉਂਗਲ ਨਾ ਚੁੱਕੇ ਵੀ ਇਹ ਮੇਰੇ ਪੈਸਿਆਂ ਦਾ ਆ, ਮੇਰੇ ਪੈਸਿਆਂ ਦਾ। ਮੈਂ ਸੱਚੀ ਪੁੱਛੋ ਮੈਂ ਜਵਾਕਾਂ 'ਤੇ ਵੀ ਬੋਝ ਬਣਨਾ ਨਹੀਂ ਚਾਹੁੰਦੀ। ਸੀਰੀਅਸਲੀ ਕਹਿਣੀ ਹੈ, ਮੈਂ ਜ਼ਿੰਦਗੀ 'ਚ ਇਕੱਲੀ ਹਾਂ, ਇਕੱਲੀ ਰਹਿ ਚੁੱਕੀ ਹਾਂ, ਕੋਈ ਆਪਣਾ ਸਾਥੀ ਹੈ ਨਹੀਂ, ਨਾ ਹੀ ਆਪਾਂ ਬਣਾਉਣਾ। ਪਰ ਮੇਰੀ ਸੋਚ ਆ ਵੀ ਮੈਂ YouTube 'ਤੇ ਜਿਹੜੀ YouTube ਤੋਂ ਕਮਾਈ ਆਊ ਜਾਂ ਮੈਨੂੰ ਕੱਪੜਿਆਂ ਦੀ ਕਮਾਈ ਹੋਊਗੀ, ਵੀ ਮੈਂ ਜੋੜ ਜੋੜ ਕੇ ਜੋੜ ਜੋੜ ਕੇ ਚਾਹੇ ਮੈਂ ਦੋ ਲੱਖ ਦੀ ਜਗ੍ਹਾ ਲੈ ਲਾਂ ਆਪਦੀ, ਪਰ ਜਗ੍ਹਾ ਆਪਦੀ ਲਊਂਗੀ। ਉਹਦੇ ਵਿੱਚ ਚਾਹੇ ਮੇਰਾ ਇੱਕ ਕਮਰਾ, ਇੱਕ ਰਸੋਈ, ਇੱਕ ਮੇਰਾ ਵਾਸ਼ਰੂਮ ਹੋਵੇ, ਪਰ ਮੈਂ ਜ਼ਿੰਦਗੀ ਸਕੂਨ ਦੀ ਜਿਉਣਾ ਚਾਹੁੰਦੀ ਹਾਂ ਅਤੇ ਜਿਉਣਾ ਵੀ ਇਕੱਲੀ ਚਾਹੁੰਦੀ ਹਾਂ। ਆਪਾਂ ਬੱ ਆਪਾਂ ਬੱਚਿਆਂ ਲਈ ਸੰਘਰਸ਼ ਕੀਤਾ ਸੀ, ਆਪਾਂ ਬੱਚੇ ਪੈਰਾਂ 'ਤੇ ਖੜ੍ਹੇ ਕਰਤੇ, ਅੱਜ ਉਹ ਬੁਰਾ ਭਲਾ ਸੋਚ ਸਕਦੇ ਆ। ਠੀਕ ਆ, ਬੱਚੇ ਕਹਿੰਦੇ ਵੀ ਅਸੀਂ ਤੇਰੇ ਨਾਲ ਆ, ਵੀ ਤੂੰ ਟੈਨਸ਼ਨ ਨਾ ਕਰ, ਅਸੀਂ ਤੇਰੇ ਨਾਲ ਆ, ਤੂੰ ਕਿਸੇ ਚੀਜ਼ ਦੀ ਟੈਨਸ਼ਨ ਨਾ ਕਰ। ਪਰ ਮੇਰਾ ਦਿਮਾਗ ਪਤਾ ਨਹੀਂ ਕਿਹੋ ਜਿਹਾ ਇਹੋ ਜਿਹਾ ਹੋ ਚੁੱਕਿਆ ਵੀ ਮੈਂ ਇਸ ਤੋਂ ਹੱਕ ਮੰਗਣਾ ਮੈਨੂੰ ਚੰਗਾ ਨਹੀਂ ਲੱਗਦਾ। ਮੈਂ ਕਹਿੰਦੀ ਹਾਂ ਵੀ ਮੇਰੀ ਉਹੀ ਚੀਜ਼ ਮੇਰੀ ਹੋਊ ਜਿਹੜੀ ਮੈਂ ਆਪਦੀ ਕਮਾਈ ਹੋਊ। ਕੁੜੀ ਕੱਲ੍ਹ ਨੂੰ ਬੇਗਾਨੇ ਘਰੇ ਚੱਲ ਜੂਗੀ, ਹੈ ਨਾ ਜੀ, ਮੈਂ ਉੱਥੇ ਜਾ ਕੇ ਕੁੜੀ ਕੋਲੇ ਬੈਠੂੰਗੀ, ਕੁੜੀ ਨੂੰ ਕਹੂੰਗੀ ਵੀ ਤੂੰ ਮੇਰਾ ਸਹਾਰਾ ਬਣ ਜਾਂ ਮੈਨੂੰ ਰੋਟੀ ਦੇ। ਮੈਂ ਮੈਂ ਨਹੀਂ ਪਤਾ ਮੈਨੂੰ ਗੁਰੂ ਰਾਮਦਾਸ ਨੇ ਮੇਰੀ ਇਹ ਸੁਣਨੀ ਸੁਣਨੀ ਹੈ ਵੀ ਜਿੱਦਣ ਮੈਂ ਮਰੀ, ਮੈਂ ਤੁਰੀ ਫਿਰਦੀ ਹੀ ਮਰੂੰਗੀ, ਕਿਉਂਕਿ ਮੈਂ ਰੱਬ ਨੂੰ ਦਿਲੋਂ ਮੰਨਿਆ। ਮੈਂ ਰੱਬ ਨੂੰ ਕਿਹਾ ਮੈਂ ਮੰਜੇ 'ਚ ਪੈ ਕੇ ਮਰਨਾ ਨਹੀਂ, ਕੋਈ ਵੀ ਮੈਨੂੰ ਪਾਣੀ ਨਾ ਫੜਾਵੇ, ਵਾਹਿਗੁਰੂ ਐਸੀ ਮੌਤ ਦੇਵੀਂ ਵੀ ਮੈਂ ਕਿਸੇ ਦੇ ਹੱਥੋਂ ਪਾਣੀ ਨਾ ਪੀਵਾਂ, ਬਸ ਮੈਂ ਐਂ ਤੁਰ ਜਾਂ, ਕਿਉਂਕਿ ਹੁਣ ਮੈਨੂੰ ਇੱਛਾ ਵੀ ਹੈ ਨਹੀਂ ਇੰਨੀ ਦੁਨੀਆ 'ਤੇ ਰਹਿਣ ਦੀ, ਕਿਉਂਕਿ ਮੈਂ ਕੋਈ ਰਿਸ਼ਤਾ ਹੀ ਨਹੀਂ ਦੇਖਿਆ ਜੀ ਇਹੋ ਜਿਹਾ ਜਿਹਦੇ ਵਿੱਚ ਵਫਾ ਹੋਵੇ। ਸਾਰੇ ਰਿਸ਼ਤੇ ਬੇਵਫਾ ਹੁੰਦੇ ਆ। ਟਾਈਮ ਪੈ ਕੇ ਤੁਹਾਨੂੰ ਸਾਰੇ ਮਿਹਣੇ ਦਿੰਦੇ ਆ, ਜਿਹਨੇ ਤੁਹਾਡੀ ਹੈਲਪ ਕੀਤੀ ਹੁੰਦੀ ਸਭ ਮਿਹਣੇ ਦਿੰਦੇ ਆ। ਚੱਲ ਤੁਹਾਡੀ ਪੈਸੇ ਦੀ ਮਦਦ ਕੀਤੀ ਆ, ਉਹ ਮਿਹਣੇ ਦਿੰਦੇ, ਉਹ ਵੀ ਚੱਲ ਜਾਂਦੇ, ਪਰ ਜਦੋਂ ਕੋਈ ਤੁਹਾਡੇ ਉੱਤੇ ਉਂਗਲ ਚੱਕਦਾ ਉਦੋਂ ਬਹੁਤ ਤਕਲੀਫ ਆਉਂਦੀ ਹੈ। ਜੇ ਤੁਸੀਂ ਸਹੀ ਮੰਨੋ ਨਾ, ਮੇਰਾ ਮਨ ਐਸਾ ਹੋ ਚੁੱਕਿਆ ਵੀ ਦੀਪੂ ਸਮਝਦਾਰ ਹੈ, ਚੌਵੀ ਸਾਲ ਦਾ ਹੋ ਚੁੱਕਿਆ।
ਬੇਟੀ ਸਮਝਦਾਰ ਆ। ਉਹ ਕਹਿੰਦੇ ਵੀ ਦੋਨੇ ਅਸੀਂ, ਇਹ ਕਹਿੰਦੇ ਵੀ ਅਸੀਂ ਉਦੋਂ ਵਿਆਹ ਕਰਾਉਣਾ ਵੀ ਜਦੋਂ ਸਾਨੂੰ ਸਹੀ ਲੱਗਿਆ, ਵੀ ਹਜੇ ਮੰਮੀ ਅਸੀਂ ਵਿਆਹ ਨਹੀਂ ਕਰਾਉਣਾ। ਚਲੋ ਅਗਲੇ ਦੀ ਜ਼ਿੰਦਗੀ ਹੈ, ਵੀ ਆਪਾਂ ਨਹੀਂ ਵਿਚਾਰਿਆਂ ਦੀ ਜ਼ਿੰਦਗੀ ਬਰਬਾਦ ਕਰਦੇ। ਇਹਨਾਂ ਦਾ ਦੋਨਾਂ ਦਾ ਸੁਪਨਾ ਵੀ ਅਸੀਂ ਆਪਦੀ ਅੰਡਰਸਟੈਂਡਿੰਗ ਕਰਾਂਗੇ, ਅਸੀਂ ਆਪਣੇ ਸਟੈਂਡ ਬਣਾ ਕੇ ਫਿਰ ਆਪਦੇ ਬਾਰੇ ਵਿਆਹ ਬਾਰੇ ਸੋਚਾਂਗੇ। ਚਲੋ ਸੋਹਣੀ ਗੱਲ ਹੈ, ਕਿਉਂਕਿ ਆਪਾਂ ਬੱਚੇ ਪੜ੍ਹਾਏ ਇੰਨੇ ਕਾ ਵੀ ਉਹ ਆਪਣੇ ਫੈਸਲੇ ਲੈਣ ਜੋਗਰੇ ਹੋ ਚੁੱਕੇ ਆ, ਉਹਨਾਂ ਨੂੰ ਬੁਰੇ ਭਲੇ ਦਾ ਪਤਾ। ਆਪਾਂ ਨੂੰ ਬੱਚਿਆਂ ਦੀ ਕੋਈ ਟੈਨਸ਼ਨ ਨਹੀਂ, ਕਿਉਂਕਿ ਬੱਚਿਆਂ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ। ਦੀਪੂ ਆਪਦੀ ਪ੍ਰੋਪਰਟੀ 'ਚ ਹੈ, ਬੇਟੀ ਆਪਦੀ ਜੋਬ ਕਰਦੀ ਆ ਉਹਦੇ ਖਰਚੇ 'ਚ। ਹੁਣ ਮੇਰਾ ਦਿਲ ਨਹੀਂ ਕਰਦਾ ਤੁਹਾਨੂੰ ਇਹ ਗੱਲਾਂ ਕਹਿਣ ਨੂੰ, ਪਰ ਅੱਜ ਮੈਂ ਅੱਕ ਕੇ ਕਹਿਣੀ ਆ ਵੀ ਪਲੀਜ਼ ਮੇਰਾ ਇੱਕ ਸੁਪਨਾ ਹੈ, ਛੋਟਾ ਜਿਹਾ ਸੁਪਨਾ ਮੇਰਾ ਰੱਬ ਦੇ ਵਾਸਤੇ, ਵੀ ਮੈਂ ਮਿਹਨਤ ਕਰ ਰਹੀ ਹਾਂ, ਤੁਸੀਂ ਕੁਛ ਨਹੀਂ ਕਰਨਾ, ਤੁਸੀਂ ਸਿਰਫ ਮੇਰੀਆਂ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਮੈਨੂੰ ਇਨਕਮ ਆਵੇ ਅਤੇ ਮੈਂ ਆਪਦਾ ਕੋਈ ਭਾਵੇਂ ਪੰਜਾਹ ਗਜ ਲਵਾਂ, ਮੈਂ ਆਪਦੀ ਜਗ੍ਹਾ ਅੱਡ ਲੈਣੀ ਆ, ਲੈ ਕੇ ਆਪਦਾ ਕਮਰਾ ਪਾ ਕੇ ਜ਼ਰੂਰ ਰੱਖਣਾ। ਦੇਖੋ ਵੀਰੇ, ਕੱਲ੍ਹ ਨੂੰ ਬੱਚੇ ਵਿਆਹੇ ਜਾਣਗੇ, ਆਪਾਂ ਨੂੰ ਕੁਛ ਨਹੀਂ ਪਤਾ ਹੈ ਨਾ। ਮੈਂ ਚਾਹੁੰਦੀ ਹਾਂ ਵੀ ਮੈਂ ਆਪਣੇ ਬੱਚਿਆਂ ਨਾਲ ਵਧੀਆ ਰਵਾਂ ਹੈ ਨਾ। ਕੱਲ੍ਹ ਨੂੰ ਨਹੀਂ ਪਤਾ ਦੀਪੂ ਦੇ ਘਰ ਵਾਲੀ ਕਿਹੋ ਜਿਹੀ ਆਊਗੀ ਜਾਂ ਬੇਟੀ ਦੇ ਘਰ ਵਾਲਾ ਕਿਹੋ ਜਿਹਾ ਹੋਊਗਾ ਹੈ ਨਾ। ਇਹ ਗੱਲ ਸੱਚ ਹੈ ਵੀਰੇ, ਮੈਂ ਦੇਖੀ ਜਾਂਦੀ ਹਾਂ ਬੁੜੇ ਬੁੜੀਆਂ ਨੂੰ ਕੋਈ ਨਹੀਂ ਸਾਂਭਦਾ। ਜਦੋਂ ਬੰਦਾ ਬਿਰਧ ਅਵਸਥਾ 'ਤੇ ਚੱਲ ਜਾਂਦਾ, ਕਰਮ ਵਾਲੇ ਹੁੰਦੇ ਆ ਉਹ ਮਾਪੇ, ਕਰਮ ਵਾਲੇ ਹੁੰਦੇ ਉਹ ਬਜ਼ੁਰਗ ਜਿਨ੍ਹਾਂ ਨੂੰ ਕੋਈ ਸਪੋਰਟ ਮਿਲਦੀ ਹੈ। ਵੀਰੇ ਮੈਂ ਤਾਂ ਜਿਸ ਹਿਸਾਬ ਨਾਲ ਜ਼ਮਾਨਾ ਦੇਖ ਰਹੀ ਹਾਂ, ਮੈਂ ਤਾਂ ਇਹ ਆਸ ਨਹੀਂ ਰੱਖਦੀ। ਮੈਨੂੰ ਐਂ ਲੱਗਦਾ ਵੀ ਮੇਰਾ ਨਾ ਇੱਕ ਛੋਟਾ ਜਿਹਾ ਘਰ ਹੋਵੇ, ਉੱਥੇ ਮੈਂ ਰਹਿੰਦੀ ਹੋਵਾਂ, ਮੈਨੂੰ ਕੋਈ ਐਂ ਨਾ ਆ ਕੇ ਕਹੇ ਮੇਰਾ ਘਰ ਇੱਥੋਂ ਨਿਕਲ, ਇਹ 'ਤੇ ਮੇਰੇ ਪੈਸੇ ਲੱਗਿਆ, ਤੂੰ ਕੀ ਆ ਗਈ, ਤੂੰ ਕੀ ਕੀਤਾ। ਬਸ ਮੈਂ ਇਹਨਾਂ ਚੀਜ਼ਾਂ 'ਚੋਂ ਬਚਣ ਲਈ ਇਹ ਚੀਜ਼ਾਂ ਕਰ ਰਹੀ ਹਾਂ ਵੀ ਤੂੰ ਕੀ ਕੀਤਾ, ਤੂੰ ਅਠਾਰਾਂ ਸਾਲ ਦਵਾਈ 'ਤੇ ਪੈਸੇ ਲਾਏ, ਤੂੰ ਅਠਾਰਾਂ ਸਾਲਾਂ 'ਚ ਘਰ ਪੱਟਤਾ, ਤੂੰ ਐਂ ਕਰਤਾ। ਨਾਲੇ ਮੈਂ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਜਾਣ ਕੇ ਕਹਿਣੀ, ਮੈਂ ਬਿਮਾਰੀ 'ਚ ਵੀ ਕਦੇ ਪੈ ਕੇ ਨਹੀਂ ਦੇਖਿਆ। ਹਾਂ, ਤਿੰਨ ਮਹੀਨੇ ਉਦੋਂ ਪੈ ਗਈ ਸੀ ਬੇਬਸ ਹੋ ਕੇ, ਜਦੋਂ ਅਲਸਰ ਵਾਲੀ ਵੱਧ ਗਈ ਸੀ, ਜਦੋਂ ਵੀਰੇ ਕੁਛ ਖਾਂਦੀ ਨਹੀਂ ਸੀ, ਬਲੱਡ ਹੀ ਆਉਂਦਾ ਸੀ, ਚਰਬੀ ਆਉਣ ਲੱਗ ਗਈ ਸੀ, ਖੂਨ ਮੁੱਕ ਗਿਆ ਸੀ, ਵਾਲ ਉੱਡ ਗਏ ਸੀ। ਸੱਚ ਬੋਲਦੀ ਹਾਂ, ਮੈਂ ਕੁਛ ਨਹੀਂ ਖਾਧਾ। ਵਾਹਿਗੁਰੂ ਨੂੰ ਜਾਣ ਕੇ ਕਹਿੰਦੀ ਮੈਂ ਖਾਲੀ ਪੇਟ ਹਾਂ ਹਾਲੇ ਵੀ ਜਿਹੜੀ ਵੀਡੀਓ ਬਣਾ ਰਹੀ ਹਾਂ, ਵੀ ਮੈਂ ਬਹੁਤ ਤਕਲੀਫਾਂ ਕੱਟੀਆਂ। ਵੀ ਮੈਂ ਉਦੋਂ ਤਾਂ ਫਿਰ ਮੈਂ ਵਿਚਾਰੀ ਨੇ ਕੀ ਕੰਮ ਕਰਨਾ ਸੀ ਜਦੋਂ ਮੈਂ ਖਾ ਨਹੀਂ ਸੀ ਸਕਦੀ ਕੁਛ ਵੀ। ਪਰ ਪਲੀਜ਼ ਤੁਸੀਂ ਲੋਕਾਂ ਦੀਆਂ ਵੀਡੀਓ ਦੇਖਦੇ ਹੋ, ਬਹੁਤ ਲੋਕਾਂ ਦੀਆਂ ਵੀਡੀਓ ਦੇਖਦੇ ਹੋ, ਮੈਂ ਰਿਕੁਐਸਟ ਕਰਦੀ ਹਾਂ, ਚਾਹੇ ਤੁਸੀਂ ਮੇਰੀ ਵੀਡੀਓ ਜਮ੍ਹਾਂ ਨਾ ਦੇਖਿਆ ਕਰੋ, ਲਾ ਕੇ ਰੱਖ ਦਿਆ ਕਰੋ ਪਲੀਜ਼, ਮੈਨੂੰ ਵਿਊ ਸਮਾਂ ਮਿਲੂਗਾ। ਬਸ ਮੇਰਾ ਇੱਕ ਸੁਪਨਾ ਵੀ ਮੈਂ ਆਪਦਾ ਛੋਟੀ ਜਿਹੀ ਜਗ੍ਹਾ ਅੱਡ ਲਵਾਂ, ਕਿਉਂਕਿ ਜਿਹੜਾ ਮੇਰਾ ਹੁਣ ਸਮਾਂ ਜੀ, ਮੈਂ ਪੰਤਾਲੀ ਛਿਆਲੀ ਸਾਲ ਦੀ ਹੋ ਚੁੱਕੀ ਹਾਂ। ਇਹ ਤੋਂ ਬਾਅਦ ਤੁਹਾਨੂੰ ਪਤਾ ਸਮੇਂ ਕਿਹੜੇ ਆਉਂਦੇ ਜੀ, ਸਮਝਦਾਰਾਂ ਨੂੰ ਤਾਂ ਇਸ਼ਾਰਾ ਕਾਫੀ ਹੁੰਦਾ। ਸੋ ਮੈਂ ਆਪਦਾ ਇੱਕ ਨਿੱਕਾ ਜਿਹਾ ਘਰ ਬਣਾਉਣਾ ਚਾਹੁੰਦੀ ਹਾਂ ਅੱਡ, ਵੀ ਮੈਂ ਜਦੋਂ ਵੀ ਮਰਾਂ ਆਪਦੇ ਘਰੇ ਹੋਵਾਂ। ਬਸ ਮੈਨੂੰ ਜੇ ਮੈਂ ਬਿਮਾਰ ਹੋਊਂਗੀ, ਉੱਥੇ ਕੋਈ ਪਾਣੀ ਵੀ ਡੋਲੂੰਗੀ, ਕੋਈ ਵੀ ਆਪਦਾ ਕਰੂੰਗੀ, ਮੈਨੂੰ ਕੋਈ ਟੋਕੂਗਾ ਨਹੀਂ ਵੀ ਤੂੰ ਇੱਥੇ ਗੰਦ ਪਾਉਣੀ ਆ, ਤੂੰ ਐਂ ਕਰਦੀ ਨਹੀਂ। ਮੈਂ ਬਹੁਤ ਸਫਾਈ ਰੱਖਦੀ ਹਾਂ, ਪਰ ਮੈਂ ਇਹਨਾਂ ਚੀਜ਼ਾਂ ਤੋਂ ਡਰ ਰਹੀ ਹਾਂ। ਮੈਂ ਦੇਖ ਰਹੀ ਹਾਂ ਲੋਕਾਂ ਨਾਲ ਹੁੰਦੀਆਂ, ਮੈਨੂੰ ਵੀ ਡਰ ਲੱਗਣ ਲੱਗ ਗਿਆ। ਸੋ ਮੇਰੀ ਰਿਕੁਐਸਟ ਆ, ਪਲੀਜ਼ ਮੇਰੀਆਂ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਮੈਨੂੰ ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਮੈਨੂੰ ਬਹੁਤ ਲੋੜ ਆ। ਮੈਂ ਆਪਣਾ ਇੱਕ ਅਲੱਗ ਛੋਟਾ ਜਿਹਾ ਘਰ ਬਣਾਉਣਾ, ਇਹਦੇ ਵਿੱਚ ਇੱਕ ਕਮਰਾ, ਇੱਕ ਰਸੋਈ ਅਤੇ ਇੱਕ ਬਾਥਰੂਮ ਵੀਰੇ, ਇੱਕ ਆਲ੍ਹਣਾ ਬਣਾਉਣਾ। ਮੈਂ ਸੱਚੇ ਪਾਤਸ਼ਾਹ ਨੂੰ ਕਹਿਣੀ ਹਾਂ, ਸਵੇਰ ਦਾ ਟਾਈਮ ਆ, ਮੈਨੂੰ ਕੋਠੀਆਂ ਮਹਿਲਾਂ ਦਾ ਕੋਈ ਸ਼ੌਂਕ ਨਹੀਂ ਜੀ, ਪਹਿਲਾਂ ਤੋਂ ਸ਼ੌਂਕ ਮਰੇ ਹੋਏ ਆ ਮੇਰੇ ਇਹਨਾਂ ਚੀਜ਼ਾਂ 'ਚ ਤਾਂ। ਤੋ ਵੀ ਜਿੰਨਾ ਚਿਰ ਕੋਈ ਬੱਚਾ ਨਾਲ ਰੱਖੋ ਠੀਕ ਆ, ਜਦੋਂ ਕੋਈ ਆਪਾਂ ਕਿਸੇ ਨੂੰ ਬੋਝ ਲੱਗਾਂਗੇ, ਆਪਦੇ ਘਰੇ ਮੌਜ ਨਾਲ ਬਹਿ ਜਾਂਗੇ। ਸੋ ਮੇਰੀ ਰਿਕੁਐਸਟ ਆ, ਪਲੀਜ਼ ਮੇਰੀਆਂ ਭਾਵਨਾਵਾਂ ਨੂੰ ਸਮਝੋ, ਕਦਰ ਕਰੋ। ਮੈਂ ਕਹਿੰਦੀ ਹਾਂ ਜੇ ਕਿਸੇ ਦਾ ਸੁਪਨਾ ਵੀਡੀਓ ਦੇਖ ਕੇ ਪੂਰਾ ਹੁੰਦਾ ਤਾਂ ਪਲੀਜ਼ ਲੋਕਾਂ ਦੀ ਹੈਲਪ ਕਰਿਆ ਕਰੋ। ਮੇਰੇ ਜਿਹਾ ਸੁਭਾਅ ਜਿਹਦਾ ਮੈਨੂੰ ਪਤਾ ਹੁੰਦਾ ਵੀ ਇਹਦੇ ਵਿਊ ਘੱਟ ਆ, ਚਾਹੇ ਮੇਰੇ ਕੋਲ ਟਾਈਮ ਨਾ ਹੋਵੇ, ਮੈਂ ਅਗਲੇ ਦੀ ਵੀਡੀਓ ਲਾ ਕੇ ਧਰ ਦਿੰਦੀ ਹਾਂ ਵੀ ਚੱਲ ਅਗਲੇ ਨੂੰ ਵਿਊ ਮਿਲੂਗਾ। ਮੇਰਾ ਇਹੋ ਜਿਹਾ ਦਿਮਾਗ ਹੈ, ਜਿਹੜਾ ਮੈਨੂੰ ਪਤਾ ਲੱਗ ਜੇ ਵੀ ਇਹਦੇ ਵਿਊ ਘੱਟ ਆ ਵਿਚਾਰੇ ਦੇ, ਮੇਰੇ ਵਰਗਾ ਕੋਸ਼ਿਸ਼ ਕਰ ਰਿਹਾ, ਮੈਂ ਚੱਕ ਕੇ ਉਹਦੀ ਵੀਡੀਓ ਲਾ ਕੇ ਧਰ ਦਿੰਦੀ ਹਾਂ, ਲਾਈ ਜਾਂਦੀ ਹਾਂ। ਜਿੰਨਾ ਮੇਰੇ ਕੋਲ ਫੋਨ ਫਰੀ ਹੁੰਦਾ ਉਦੋਂ ਮੈਂ ਲਾ ਕੇ ਧਰ ਦਿੰਦੀ ਹਾਂ, ਕਈ ਵਾਰੀ ਰਾਤ ਨੂੰ ਲਾ ਕੇ ਸੌਂ ਜਾਂਦੀ ਹਾਂ। ਸੋ ਪਲੀਜ਼ ਮੈਂ ਬਹੁਤ ਔਖੇ ਸਮੇਂ 'ਚੋਂ ਗੁਜ਼ਰ ਰਹੀ ਹਾਂ, ਬਹੁਤ ਸਟਰੈਸ ਹੈ। ਮੇਰਾ ਸੁਪਨਾ ਹੈ ਮੈਂ ਆਪਦਾ ਛੋਟਾ ਜਿਹਾ ਘਰ ਬਣਾਉਣਾ। ਪਲੀਜ਼ ਮੇਰੀਆਂ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਮੈਂ ਕਿਸੇ ਤੋਂ ਕੋਈ ਪੈਸਾ ਨਹੀਂ ਮੰਗ ਰਹੀ, ਮੈਂ ਸਿਰਫ ਇਹ ਕਹਿ ਰਹੀ ਹਾਂ ਮੇਰੀਆਂ ਵੀਡੀਓ ਦੇਖਿਆ ਕਰੋ। ਰਿਕੁਐਸਟ ਆਪ ਸਭ ਨੂੰ, ਮੈਨੂੰ ਇੱਕ ਨਵਾਂ ਜੀਵਨ ਮਿਲ ਜੂ। ਮੈਨੂੰ ਪਤਾ ਵੀਰੇ, ਮੈਂ ਗੱਲਾਂ ਤੁਹਾਡੇ ਨਾਲ ਜਿਹੜੀਆਂ ਕਰ ਰਹੀ ਹਾਂ ਬਹੁਤ ਸੋਚ ਸਮਝ ਕੇ ਕਰ ਰਹੀ ਹਾਂ। ਪਤਾ ਮੈਨੂੰ ਆਉਣ ਵਾਲੇ ਸਮੇਂ 'ਚ ਕੀ ਹੁੰਦਾ, ਕੀ ਹੋਣ ਵਾਲਾ ਹੁੰਦਾ। ਉਹ ਕਹਿੰਦੇ ਹੁੰਦੇ ਆ ਨਾ ਵੀ ਜਦੋਂ ਇੱਕ ਪਲੜਾ ਜ਼ਿਆਦਾ ਭਾਰੀ ਹੋਵੇ ਹੈ ਨਾ, ਦੂਜੇ ਪਲੜੇ 'ਚ ਜਿੰਨਾ ਮਰਜ਼ੀ ਬੋਝ ਪਾਈ ਜਾਓ ਫਿਰ ਕੋਈ ਫਰਕ ਨਹੀਂ ਪੈਂਦਾ, ਜਿਹੜਾ ਪਹਿਲੇ ਪਲੜਾ ਥੱਲੇ ਲੱਗਿਆ ਪਿਆ। ਸੋ ਰਿਕੁਐਸਟ ਆ ਪਲੀਜ਼ ਮੇਰੀ ਮੇਰੀ ਵੀਡੀਓ ਬਹੁਤ ਲੰਬੀ ਹੋ ਗਈ। ਆਪ ਸਭ ਨੂੰ ਮਨਜੀਤ ਕੌਰ ਮਾਨ ਮੰਨੀ ਪਿਆਰ ਭਰੀ ਸਤਿ ਸ੍ਰੀ ਅਕਾਲ।